ਸਾਬਕਾ ਕੌਂਸਲਰ ਵਿਜੇ ਕੁਮਾਰ ਸ਼ਰਮਾ ਵੱਲੋਂ ਅਨੋਖਾ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਪ੍ਰਦਰਸ਼ਨ ਵਿੱਚ ਵਿਜੇ ਕੁਮਾਰ ਸ਼ਰਮਾ ਵੱਲੋਂ ਦਰਸਾਇਆ ਗਿਆ ਹੈ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ, ਕਿਉਂਕਿ ਪੰਜਾਬ ਵਿੱਚ ਆਏ ਦਿਨ ਹੀ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਪੰਜਾਬ ਵਾਸੀ ਚਿੰਤਿਤ ਨੇ। ਇਸ ਪ੍ਰਦਰਸ਼ਨ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਲਗਾਤਾਰ ਹੀ ਚੁਰਾਸੀ ਵਾਲਾ ਮਾਹੌਲ ਮੁੜ ਨਜ਼ਰ ਆ ਰਿਹਾ ਹੈ, ਜਿਸ ਕਰਕੇ ਅੱਜ ਉਹਨਾਂ ਨੂੰ ਇਹ ਪ੍ਰਦਰਸ਼ਨ ਕਰਨਾ ਪਿਆ ਹੈ। ਇੰਨਾ ਹੀ ਨਹੀਂ, ਬਲਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਵਿੱਚ ਆਏ ਦਿਨ ਹੀ ਵਿਧਾਇਕ ਅਤੇ ਮੰਤਰੀਆਂ ਦੇ ਘਰਾਂ ਤੇ ਵੀ ਹਮਲੇ ਕੀਤੇ ਜਾ ਰਹੇ ਨੇ। ਆਮ ਆਦਮੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਤੇ ਲਗਾਤਾਰ ਹੀ ਗੋਲੀ ਅਤੇ ਹੋਰ ਲੁੱਟ ਖੋਹ ਦੇ ਜਿਹੜੇ ਮਾਮਲੇ ਵੀ ਨਜ਼ਰ ਆ ਰਹੇ ਨੇ, ਲੇਕਿਨ ਪੰਜਾਬ ਸਰਕਾਰ ਆਖਿਰ ਕਿਉਂ ਚੁੱਪ ਹੈ, ਜਿਸ ਕਰਕੇ ਅੱਜ ਵਿਜੇ ਕੁਮਾਰ ਸ਼ਰਮਾ ਨੂੰ ਪ੍ਰਦਰਸ਼ਨ ਕਰਨਾ ਪਿਆ ਹੈ।
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ ਤੇ ਪੰਜਾਬ ਦੇ ਹਾਲਾਤਾਂ ਨੂੰ ਅੱਜ ਮੈਂ ਦੇਖ ਕੇ ਪ੍ਰਦਰਸ਼ਨ ਕਰ ਰਿਹਾ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਹੈ ਚੁਰਾਸੀ ਤੋਂ ਵੀ ਨਾਜ਼ੁਕ ਹੋ ਚੁੱਕੇ ਹੈ। ਇਹ ਤਾਂ ਅੱਤਵਾਦ ਦੇ ਟਾਈਮ ਤੇ ਵੀ ਹਾਲਾਤ ਪੰਜਾਬ ਦੇ ਅੰਦਰ ਨਹੀਂ ਸੀ ਜਿਹੜੇ ਅੱਜ ਦੀ ਡੇਟ 'ਚ। ਅੱਜ ਤੁਸੀਂ ਦੇਖੋ, ਕੋਈ ਗਲੀ ਚੁਰਾਹਾ ਜਿੱਥੇ ਮਰਜ਼ੀ ਦੇਖ ਲਓ, ਕਿਤੇ ਗੋਲੀ ਚੱਲੀ ਜਾਂਦੀ ਹੈ, ਕੋਈ ਟੰਬੇ ਚੱਕੀ ਫਿਰਦਾ, ਕੋਈ ਤਲਵਾਰਾਂ ਚੱਕੀ ਫਿਰਦਾ, ਕੋਈ ਗੰਡਾਸੇ ਚੱਕੀ ਫਿਰਦਾ। ਪੰਜਾਬ ਦੇ ਹਾਲਾਤ ਬਣੇ ਪਏ ਆ। ਆ ਪਿੱਛੇ ਜੇ ਦੇਖੋ, ਇੱਕ ਐਸਐਚਓ ਮਾਰਤਾ, ਕੋਈ ਸੁਣਵਾਈ ਨਹੀਂ। ਜਦੋਂ ਇੱਕ ਇੰਸਪੈਕਟਰ ਹੀ ਮਾਰ ਦਿੱਤਾ ਗਿਆ, ਜਦੋਂ ਇੱਕ ਇੰਸਪੈਕਟਰ ਮਾਰ ਦਿੱਤਾ ਗਿਆ, ਫਿਰ ਉਦੋਂ ਪਿੱਛੇ ਕੀ ਰਹਿ ਗਿਆ? ਜਦੋਂ ਪੰਜਾਬ ਪੁਲਿਸ ਆਪ ਸੇਫ ਨਹੀਂ, ਫਿਰ ਕੌਣ ਸੇਫ ਹੋਊਗਾ? ਇੱਕ ਮੇਰੀ ਭੈਣ ਪਾਠ ਕਰੀ ਜਾਂਦੀ ਸੀ, ਉਹ ਗੁਟਕਾ ਸਾਹਿਬ ਦਾ ਉਹਦਾ ਗੱਟਾ ਗੱਟਾ ਵੜਤਾ ਬੈਠੀ ਦਾ। ਇੱਕ ਐਨ I R ਤੋਂ ਬਾਹਰੋਂ ਆਇਆ ਸੀ ਜਲੰਧਰ, ਪਤਾ ਨਹੀਂ ਕਿੱਥੋਂ, ਤੇ ਗੋਲੀਆਂ ਚਲਾਤੀਆਂ। ਇੱਕ ਹਾਲਾਤ ਇਹ ਜੇ ਬਣੇ ਪਏ ਆ, ਸੁਖਬੀਰ ਬਾਦਲ ਜੀ ਉੱਥੇ ਹਰਮੰਦਰ ਸਾਹਿਬ 'ਚ ਅਹ, ਸੇਵਾ ਨਿਭਾ ਰਹੇ ਸੀ, ਉੱਥੇ ਗੋਲੀ ਮਾਰਤੀ। ਹਾਲਾਤ ਪੰਜਾਬ ਦੇ ਇੰਨੇ ਬਦਤਰ ਹੋਏ ਪਏ ਐ। ਮਨੋਰੰਜਨ ਕਾਲੀਆ ਸੀ, ਉਹਦੇ ਘਰ ਦੇ ਉੱਤੇ ਗ੍ਰੇਨੇਡ ਸੁੱਟਤਾ। ਦੇਖੋ ਕੀ ਹਾਲਾਤ ਹੈ, ਜੇ ਤਾਂ ਚੁਰਾਸੀ ਵੇਲੇ ਨਹੀਂ ਸੀ ਯਾਰ। ਅੱਜ ਲੋਕ ਜਿਹੜੀ ਜਵਾਨੀ ਆ ਬਾਹਰ ਭੱਜੀ ਜਾਂਦੀ ਹੈ, ਪੰਜਾਬ ਦੇ ਵਿੱਚੋਂ ਕੋਈ ਇੰਡਸਟਰੀ ਆਉਣ ਨੂੰ ਤਿਆਰ ਨਹੀਂ। ਪੰਜਾਬ ਦੇ ਹਾਲਾਤ ਇੰਨੇ ਨਾਜ਼ੁਕ ਹੋ ਚੁੱਕੇ ਆ, ਕੋਈ ਵੀ ਬੰਦਾ ਅੱਜ ਸੇਫ ਮਹਿਸੂਸ ਨਹੀਂ ਕਰ ਰਿਹਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਕੀ ਹੈ, ਮੰਗ ਤਾਂ ਉਹਨਾਂ ਨੂੰ ਆਪ ਨੂੰ ਪਤਾ ਮੰਗ ਕੀ, ਰੋਜ਼ ਤੁਹਾਡੀਆਂ ਅਖਬਾਰਾਂ ਚੈਨਲਾਂ ਤੇ ਆਂਦਾ ਹੈ। ਕੋਈ ਮੇਰੀ ਮੰਗ ਕਰੇ ਨਾ ਤਾਂ ਕੁਝ ਹੋ ਨਹੀਂ ਜਾਣਾ।
ਇਹ ਹਾਲਾਤਾਂ ਦੀ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਸਰਕਾਰ ਹੈ।
ਅੱਛਾ।
ਸਰਕਾਰ ਆ, ਜੇ ਲਾਅ ਐਂਡ ਆਰਡਰ ਕਿਹਨੇ ਸੈੱਟ ਕਰਨਾ? ਸਰਕਾਰ ਦਾ ਫਰਜ਼ ਬਣਦਾ ਹੈ। ਜਦੋਂ ਸਰਕਾਰ ਦੇ ਕੋਲੇ ਹੱਥ 'ਚ ਕੁਝ ਹੈ ਨਹੀਂਗਾ, ਮੈਨੂੰ ਦੱਸੋ ਕੋਈ ਗਲੀ, ਕੋਈ ਚੁਰਾਹਾ, ਕੋਈ ਪਿੰਡ ਵਾਲਾ, ਕੋਈ ਮੰਡੀ ਵਾਲਾ, ਕੋਈ ਸ਼ਹਿਰ ਵਾਲਾ ਉੱਠ ਕੇ ਦੱਸ ਦੇ ਵੀ ਸਾਡੇ ਪੰਜਾਬ ਦੇ ਹਾਲਾਤ ਸਹੀ ਹੈ, ਮੈਂ ਮੰਨਣ ਨੂੰ ਤਿਆਰ ਹਾਂ। ਅੱਜ ਵੱਡੇ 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 ਆਪ ਵਾਲੇ ਲੀਡਰ ਵਾਅਦਾ ਕਰਦੇ ਆ, ਅਸੀਂ ਪੰਜਾਬ 'ਚ ਲਾਅ ਐਂਡ ਆਰਡਰ ਐ ਕਰ ਦਾਂਗੇ, ਉਹ ਕਰ ਦਿਆਂਗੇ।
ਹੋਣਾ ਕੀ ਚਾਹੀਦਾ?
ਜਨਾਬ, ਮੇਰੇ ਨਾਲ ਆ ਕੇ ਬਹਿਸ ਕਰ ਲਓ, ਮੇਰੇ ਕੋਲੇ ਸਾਰੇ ਪੰਜਾਬ ਦਾ ਸਾਢੇ ਤਿੰਨ ਸਾਲਾਂ ਦਾ ਡਾਟਾ ਪਿਆ ਵੀ ਕਿਹੜੇ ਵਾਰਡ ਕਿੱਥੇ ਕੀ ਕੀ ਹੋਇਆ।
ਹੋਣਾ ਕੀ ਚਾਹੀਦਾ?
ਹੋਣਾ ਕੀ ਚਾਹੀਦਾ ਹੈਗਾ?
ਹੋਣਾ ਚਾਹੀਦਾ ਵੀ ਸਥਿਤੀ ਨੂੰ ਕੰਟਰੋਲ 'ਚ ਕੀਤਾ ਜਾਵੇ ਕਿਸੇ ਹਿਸਾਬ ਨਾਲ, ਪੰਜਾਬ ਦੇ ਪੰਜਾਬ ਦੀ ਸਥਿਤੀ ਨੂੰ ਕਿੱਥੋਂ ਡਰ ਦਾ ਮਾਹੌਲ ਖਤਮ ਕੀਤਾ ਜਾਵੇ ਤਾਂ ਜੋ ਲੋਕ ਇਦੂੰ ਚੰਗਾ ਤਾਂ ਇਹ ਤਾਲਿਬਾਨ ਵਾਲਾ ਹਾਲ ਬਣਿਆ ਪਿਆ।
ਜਿਹੜੇ ਬੋਲਦੇ ਆ, ਪਰਚਾ ਦੇ ਦਿੰਦੇ ਆ ਉਹਨਾਂ ਦੇ।
ਉਹ ਫਿਰ ਪਰਚਾ ਦੇਈ ਜਾਣ ਯਾਰ, ਇੱਕ ਕਿੰਨੇ ਕੁ ਜਣਿਆਂ ਨੂੰ ਅੰਦਰ ਦੇਣਗੇ? ਸਾਰੇ ਪੰਜਾਬ ਨੂੰ ਦੇ ਦੇਣਗੇ, ਤਿੰਨ ਕਰੋੜ ਆਬਾਦੀ ਨੂੰ ਅੰਦਰ ਦੇ ਦੇਣਗੇ। ਰਹਿ ਗਿਆ ਡੇਢ ਸਾਲ, ਫਿਰ ਦੇਈ ਚੱਲੋ ਪਰਚੇ। ਜਿਹੜੀ ਸੱਚਾਈ ਸੁਣਨ ਨੂੰ ਕਿਉਂ ਨਹੀਂ ਤਿਆਰ? ਫਿਰ ਤੁਸੀਂ ਕਿਵੇਂ ਟੈਂਕੀਆਂ ਤੇ ਚੜ੍ਹ ਜਾਂਦੇ ਸੀ? ਤੁਸੀਂ ਕਿਵੇਂ ਥਾਲੀਆਂ ਵਜਾਉਣ ਲੱਗ ਜਾਂਦੇ ਸੀ? ਤੁਸੀਂ ਕਿਵੇਂ ਦੂਜਿਆਂ ਦੇ ਪ੍ਰਦਰਸ਼ਨਾਂ 'ਚ ਜਾ ਕੇ ਵੜ ਜਾਂਦੇ ਸੀ? ਫਿਰ ਅੱਜ ਤੁਸੀਂ ਦੂਜਿਆਂ ਤੋਂ ਝੱਲੋ, ਫਿਰ ਬਰਦਾਸ਼ਤ ਕਿਉਂ ਨਹੀਂ ਕਰਦੇ? ਫਿਰ ਆਪ ਤੁਸੀਂ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਕਿਉਂ ਘੁੰਮਦੇ ਹੋ ਜੇ ਪੰਜਾਬ ਸੇਫ ਹੈ ਤਾਂ?
ਪ੍ਰਦਰਸ਼ਨ ਸਿੰਘ ਬਾਜਵਾ ਬੋਲਦੇ ਸੀ ਤੇ ਉਹ ਤੇ ਪੁਲਿਸ ਨੇ ਮਾਮਲਾ ਦਰਜ ਕਰਤਾ।
ਨਹੀਂ, ਮਾਮਲਾ ਦਰਜ ਕਰਤਾ ਜੇ ਉਹਨਾਂ ਨੇ, ਬਾਜਵਾ ਸਾਹਿਬ ਨੇ ਕਹਿਤਾ ਵੀ ਬੰਬ ਹੈ- ਹੈਗੇ ਆ ਕਿਤੇ ਪਏ ਆ, ਜੇ ਉਹਨਾਂ ਨੇ ਕਿਹਾ ਕਿਤੋਂ ਸੋਰਸ ਉਹਨਾਂ ਦੇ, ਉਹਨਾਂ ਨੇ ਅਖਬਾਰ 'ਚ ਪੜ੍ਹ ਕੇ ਕਿਹਾ। ਮੈਂ ਵੀ ਤਾਂ ਪੰਜਾਬ ਦੇ ਹਾਲਾਤਾਂ ਦਾ ਅਖਬਾਰਾਂ ਤੇ ਮੀਡੀਆ ਰਾਹੀਂ ਦੇਖ ਕੇ ਹੀ ਕਰ ਰਿਹਾ। ਕੋਈ ਮੈਨੂੰ ਘਰੇ ਬੈਠੇ ਨੂੰ ਸੁਪਨਾ ਤਾਂ ਆ ਨਹੀਂ ਰਿਹਾ। ਆ ਤੁਹਾਡੇ ਚੈਨਲਾਂ ਤੇ, WhatsApp ਚੈਨਲਾਂ ਤੇ, ਆ ਤੁਹਾਡੇ ਸੋਸ਼ਲ ਮੀਡੀਆ ਤੇ ਰੋਜ਼ ਹੀ ਆਂਦਾ ਅੱਜ ਇੱਧਰ ਗੰਡਾਸਾ।